ਜਦੋਂ ਰਾਜਵੀਰ ਜਵੰਦਾ ਦੀ ਅੰਤਮ ਅਰਦਾਸ ਸੀ, ਦਿਲ ਰੋ ਰਿਹਾ ਸੀ ਸਾਰਿਆਂ ਦਾ। ਚੁੱਪ ਕਰਦੀਆਂ ਨਹੀਂ ਸੀ ਅੱਖੀਆਂ ਕਿਸੇ ਦੀਆਂ। ਪੰਡਾਲ ਦਾ ਕੋਨਾ ਕੋਨਾ ਪਿਆ ਦੱਸਦਾ ਸੀ, ਕਿੰਨਾ ਹਮਦਰਦ ਸੀ ਉਹ ਸਾਰਿਆਂ ਦਾ, ਕਿੰਨਾ ਹਮਦਰਦ ਸੀ ਉਹ ਸਾਰਿਆਂ ਦਾ। ਕਿੰਨੀ ਰੀਝ ਨਾਲ ਮਾਲੀ ਬੂਟਾ ਪਾਲਦਾ ਹੈ, ਦਿਲ ਦੁਖੀ ਹੁੰਦਾ ਹੈ ਜਦੋਂ ਕੋਈ ਫੁੱਲ ਤੋੜੇ। ਪੁੱਤ ਕਦੀ ਵੀ ਪਰਿਵਾਰ ਤੋਂ ਨਾ ਵੱਖ ਹੋਵਣ, ਪੁੱਤ ਕਦੀ ਵੀ ਪਰਿਵਾਰ ਤੋਂ ਨਾ ਵੱਖ ਹੋਵਣ। ਹੌਕੇ ਅੱਥਰੂ ਇਸ ਪਰਿਵਾਰ ਦੇ ਕੌਣ ਮੋੜੇ, ਹੌਕੇ ਅੱਥਰੂ ਇਸ ਪਰਿਵਾਰ ਦੇ ਕੌਣ ਮੋੜੇ। ਮੈਨੂੰ ਰੱਖ ਲੈਂਦੀ ਮਾਂ ਕਿਤੇ ਲੁਕੋ ਕੇ ਤੂੰ, ਮੈਨੂੰ ਰੱਖ ਲੈਂਦੀ ਮਾਂ ਕਿਤੇ ਲੁਕੋ ਕੇ ਤੂੰ। ਮੇਰੇ ਦਿਲਾਂ ਦੇ ਜਜ਼ਬਾਤਾਂ ਨੂੰ ਕੌਣ ਫੋਲੇ, ਮੇਰੇ ਦਿਲਾਂ ਦੇ ਜਜ਼ਬਾਤਾਂ ਨੂੰ ਕੌਣ ਫੋਲੇ। ਪਾਉਣ ਦਾ ਸੀ, ਗਾਉਣ ਦਾ ਸੀ ਢੰਗ ਤੇਰਾ ਅਲੱਗ ਵੇ, ਪਾਉਣ ਦਾ ਸੀ, ਗਾਉਣ ਦਾ ਸੀ ਢੰਗ ਤੇਰਾ ਅਲੱਗ ਵੇ। ਕੀ ਪਤਾ ਕਿਸ ਚੰਦਰੀ ਦੀ ਗਈ ਨਜ਼ਰ ਲੱਗ ਵੇ, ਕੀ ਪਤਾ ਸੀ ਕਿਸ ਚੰਦਰੀ ਦੀ ਗਈ ਨਜ਼ਰ ਲੱਗ ਵੇ। ਦੁਨੀਆ ਦੀ ਬਗੀਚੀ ਅੰਦਰ ਸੱਧਰਾਂ ਦਾ ਬੂਟਾ ਲਾਇਆ ਸੀ, ਦੁਨੀਆ ਦੀ ਬਗੀਚੀ ਅੰਦਰ ਤੂੰ ਸੱਧਰਾਂ ਦਾ ਬੂਟਾ ਲਾਇਆ ਸੀ। ਤੂੰ ਜੋਬਨ ਰੁੱਤੇ ਲੈ ਗਿਆ, ਐਨਾ ਕਹਿਰ ਕਿਉਂ ਢਾਇਆ ਸੀ? ਤੂੰ ਜੋਬਨ ਰੁੱਤੇ ਲੈ ਗਿਆ, ਐਨਾ ਕਹਿਰ ਕਿਉਂ ਢਾਇਆ ਸੀ? ਬੱਚੇ ਰਾਹ ਤੱਕਦੇ ਤੇਰਾ, ਪੁੱਛਦੇ ਮਾਂ ਆਪਣੀ ਨੂੰ। ਬੱਚੇ ਰਾਹ ਤੱਕਦੇ ਤੇਰਾ, ਪੁੱਛਦੇ ਮਾਂ ਆਪਣੀ ਨੂੰ, ਕਦੋਂ ਆਵੇਗਾ ਬਾਪ ਸਾਡਾ, ਕਦੋਂ ਆਵੇਗਾ ਬਾਪ ਸਾਡਾ। ਕੀ ਪਤਾ ਵਿਚਾਰਿਆਂ ਭੋਲਿਆਂ ਨੂੰ, ਅਸੀਂ ਕਿਸ ਦੇ ਹਾਂ ਮਹਿਤਾਜ ਰੱਬਾ, ਅਸੀਂ ਕਿਸ ਦੇ ਹਾਂ ਮਹਿਤਾਜ ਰੱਬਾ। ਤੇਰੇ ਤੋਂ ਬਗੈਰ ਮਾਂ ਨੂੰ ਲੱਭਦਾ ਨਾ ਹੀਰਾ ਵੇ, ਤੇਰੇ ਤੋਂ ਬਗੈਰ ਮਾਂ ਨੂੰ ਲੱਭਦਾ ਨਾ ਹੀਰਾ ਵੇ। ਇੱਕ ਵਾਰੀ ਦੱਸ ਜਾ ਤੂੰ ਕਿੱਥੇ ਗਿਆ ਵੀਰਾ ਵੇ, ਇੱਕ ਵਾਰੀ ਦੱਸ ਜਾ ਤੂੰ ਕਿੱਥੇ ਗਿਆ ਵੀਰਾ ਵੇ। ਭੈਣ ਨੂੰ ਨਾ ਵੀਰ ਮਿਲਣਾ, ਭੈਣ ਨੂੰ ਨਾ ਵੀਰ ਮਿਲਣਾ, ਬੱਚਿਆਂ ਨੂੰ ਨਾ ਬਾਪ ਵੇ। ਘਰ ਵਾਲੀ ਰਾਹ ਤੱਕੇ ਕਿੱਥੇ ਗਿਆ ਮੇਰਾ ਸਾਥ ਵੇ, ਘਰ ਵਾਲੀ ਰਾਹ ਤੱਕੇ ਕਿੱਥੇ ਗਿਆ ਮੇਰਾ ਸਾਥ ਵੇ। ਵੀਰਾਂ ਬਾਝ ਨਾ ਕੋਈ ਵੀ ਹੋਰ ਬਣਦਾ, ਵੀਰਾਂ ਦੇ ਸਿਰਾਂ 'ਤੇ ਭੈਣਾਂ ਦੀਆਂ ਸਰਦਾਰੀਆਂ ਨੇ। ਮੈਂ ਵੀ ਇਸ ਸੰਤਾਪ ਵਿੱਚੋਂ ਹੋ ਗੁਜ਼ਰੀ, ਮੈਂ ਵੀ ਇਸ ਸੰਤਾਪ ਵਿੱਚੋਂ ਹੋ ਗੁਜ਼ਰੀ। ਪਲ ਪਲ ਯਾਦਾਂ ਵੀਰ ਦੀਆਂ ਸਾਰੀਆਂ ਨੇ, ਪਲ ਪਲ ਯਾਦਾਂ ਆਉਂਦੀਆਂ ਵੀਰ ਦੀਆਂ ਸਾਰੀਆਂ ਨੇ।
ਬਾਪ ਦੀ ਯਾਦ ਵਿੱਚ ਬੋਲੀ ਜਦੋਂ ਅਮਾਨਤ ਬੇਟੀ, ਬਾਪ ਦੀ ਯਾਦ ਵਿੱਚ ਬੋਲੀ ਜਦੋਂ ਅਮਾਨਤ ਬੇਟੀ, ਕਿੰਨਾ ਦਰਦ ਸੀ ਮਾਸੂਮ ਦੀ ਆਵਾਜ਼ ਅੰਦਰ, ਕਿੰਨਾ ਦਰਦ ਸੀ ਮਾਸੂਮ ਦੀ ਆਵਾਜ਼ ਅੰਦਰ। ਯਾਰ ਦੋਸਤ ਵੀ ਸਾਰੇ ਸੁਣ ਕੇ ਹੋਏ ਭਾਵੁਕ, ਯਾਰ ਦੋਸਤ ਵੀ ਸੁਣ ਕੇ ਹੋਏ ਭਾਵੁਕ, ਰਿਹਾ ਗਿਆ ਨਾ ਕਿਸੇ ਕੋਲੋਂ ਹੋਸ਼ ਅੰਦਰ, ਰਿਹਾ ਗਿਆ ਨਾ ਕਿਸੇ ਕੋਲੋਂ ਹੋਸ਼ ਅੰਦਰ, ਰਿਹਾ ਗਿਆ ਨਾ ਕਿਸੇ ਕੋਲੋਂ ਹੋਸ਼ ਅੰਦਰ।